ਰਾਮ ਸਿਮਰ ਪਾਪੀ ਜੀਅਰਾ ਲੋਭ ਕਰਤ ਹੈ। ਪਾਪੀ ਜੀਅਰਾ ਲੋਭ ਕਰਤ ਹੈ। ਪਾਪੀ।
ਹੈਲੋ।
2 ਮਿੰਟ ਬੰਦ ਕਰ ਦੇ। ਤਨ ਕਾਗਦ ਜਿਉ ਗਲ ਜਾਏਗਾ। ਤਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਗਲ ਜਾਏਗਾ, ਕਾਗਦ ਜਿਉ ਗਲ ਜਾਏਗਾ। ਰਾਮ ਸਿਮਰ ਪਛਤਾਏਗਾ ਮਨ, ਰਾਮ ਸਿਮਰ ਪਛਤਾਏਗਾ, ਰਾਮ ਸਿਮਰ।
ਤੇ ਭਾਈ ਸਾਈਡ ਤੇ, ਸ਼ਾਬਾਸ਼।
ਥੱਲੇ ਨਾ ਡਿੱਗੋ, ਬਸ ਉਸ ਹਿਸਾਬ ਨਾਲ।
ਨਾ ਲੱਗੇ ਲੱਕੜ।
ਸਿੱਧੀ ਲਿਆਓ, ਸਿੱਧੀ।
ਯਾਦਾਂ ਛੋਟੀ ਜਿਹੀ ਗੱਲ ਦੇ ਵਿੱਚ ਨਹੀਂ ਨਿਬੜ ਸਕਦੀਆਂ। ਮਾਤਾ ਜੀ ਦਾ ਨਾਂ ਹੀ ਐਡਾ ਵੱਡਾ, ਰੱਬ ਦਾ ਨਾਂ ਐਡਾ ਵੱਡਾ ਹੁੰਦਾ, ਉਹਨੂੰ ਇੱਕ ਗੱਲ ਦੇ ਵਿੱਚ ਸਮੇਟਿਆ ਨਹੀਂ ਜਾ ਸਕਦਾ। ਪਰ ਇਹੀ ਹੈ ਕਿ ਬਹੁਤ ਪਹਿਲਾਂ ਗੀਤ ਗਾਇਆ ਸੀ, ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ।
ਸੋ ਉਸ ਦੇ ਵਿੱਚ ਸਾਰਾ ਕੁਝ ਹੀ ਆਇਆ ਹੋਇਆ ਸੀ। ਸੋ ਮੈਂ ਧੰਨਵਾਦੀ ਹਾਂ ਇਸ ਸੰਗਤ ਦਾ, ਜਿਨ੍ਹਾਂ ਨੇ ਇੰਨਾ ਪਿਆਰ ਦੇ ਕੇ, ਇੰਨਾ ਸਤਿਕਾਰ ਦੇ ਕੇ ਮੇਰੀ ਮਾਂ ਨੂੰ ਵਿਦਾ ਕੀਤਾ ਹੈ। ਉਹਨਾਂ ਦੀ ਯਾਤਰਾ ਸਫਲ ਹੋਈ ਹੈ ਮੇਰੇ ਮਾਲਕ। ਕਹਿੰਦੇ ਨੇ ਜਿਸ ਦੀ ਮਈਅਤ ਦੇ ਉੱਤੇ ਇੰਨੇ ਪਿਆਰ ਕਰਨ ਵਾਲੇ ਲੋਕ ਉਸ ਦੇ ਪਿੱਛੇ ਹੋਣ, ਸ਼ਾਮਿਲ ਹੋਣ, ਉਸ ਨੂੰ ਮੋਢਾ ਦੇਣ ਵਾਲੇ ਇੰਨੇ ਹੋਣ, ਉਸ ਦੀ ਯਾਤਰਾ ਕਿੱਡੀ ਸੁਖਦ ਹੋਏਗੀ। ਔਰ ਜਿਹਨੂੰ ਕੋਈ ਆਂਚ ਨਹੀਂ ਆਈ ਜਾਣ ਲੱਗਿਆਂ, ਪਰਮਾਤਮਾ ਨੇ ਉਹਨਾਂ ਨੂੰ ਇਸ ਤਰ੍ਹਾਂ ਹੀ ਆਪਣੀ ਲੀਲਾ ਦੇ ਵਿੱਚ ਸਮੇਟ ਲਿਆ ਕਿ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ, ਮੇਰਾ ਖਿਆਲ ਹੈ ਸਾਈਂ ਲੋਕ ਕਹਿੰਦੇ ਨੇ, ਸਿਆਣੇ ਲੋਕ ਕਹਿੰਦੇ ਨੇ, ਗੁਰੂ ਨਾਨਕ।
ਖਾਸ ਇੱਕ ਗੱਲ ਮਾਂ ਦੀ ਤੁਹਾਨੂੰ ਯਾਦ ਹੋਵੇ ਜਿਹੜੀ ਤੁਹਾਡੇ ਮਨ ਨੂੰ ਵੀ ਸਰ ਸਦਾ ਹੀ ਹੋ ਰਹੀ।
ਮੈਂ ਇਸੇ ਕਰਕੇ ਤਾਂ ਲਿਖਿਆ ਸੀ, ਮਰ ਜਾਣਾ, ਢਹਿ ਜਾਣਾ, ਜਿਹੜਾ ਹੁੰਦਾ ਸੀ ਨਾ ਮਰ ਜਾਣਾ, ਮਾਨ ਮਰ ਜਾਣਾ ਜਿਹੜਾ ਲਿਖਿਆ, ਉਹ ਉਹਨਾਂ ਦੀ ਬਦੌਲਤ ਹੀ ਲਿਖਿਆ, ਉਹਨਾਂ ਨੂੰ ਯਾਦ ਕਰਕੇ ਰੱਖਿਆ। ਉਹ ਕਹਿੰਦੇ ਜਦੋਂ ਅਸੀਂ ਬਾਹਲਾ ਖੇਡਦੇ ਹੁੰਦੇ ਸੀ, ਬਾਹਲਾ ਭੱਜਦੇ ਹੁੰਦੇ ਸੀ, ਤਾਂ ਉਹਨਾਂ ਨੇ ਕਹਿਣਾ, ਮੈਂ ਮਰ ਜਾਣਾ, ਕਿੱਥੋਂ ਆਇਆ? ਪਤਾ ਲੱਗਾ ਖੇਡ ਕੇ ਆਇਆ, ਕਿਤੇ ਸੱਟ ਮਰਵਾ ਕੇ ਆਇਆ। ਹਾਂ, ਲੱਗਦੀਆਂ ਰਹਿੰਦੀਆਂ। ਮਰ ਜਾਣਾ, ਢਹਿ ਜਾਣਾ, ਲਹਿ ਜਾਣਾ, ਟੁੱਟ ਪੈਣਾ, ਇਹ ਸਾਰੇ ਸ਼ਬਦ ਉਹਨਾਂ ਦੇ ਆ। ਉਹਨਾਂ ਦੇ ਵਿੱਚ ਮਾਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ, ਗੁੱਸੇ ਵਿੱਚ ਕਹਿ ਜਾਣਾ, ਮਰ ਜਾਣਾ, ਢਹਿ ਜਾਣਾ, ਵੇ ਤੂੰ ਰੁੜ੍ਹ ਜਾਣਾ, ਲਹਿ ਜਾਣਾ। ਹਰ ਮਾਂ ਆਪਣੇ ਪੁੱਤ ਦੀ ਨਜ਼ਰ ਉਤਾਰ ਧਰੇ, ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ। ਰੱਬ ਸਭ ਦੀਆਂ ਮਾਵਾਂ ਨੂੰ ਸਲਾਮਤ ਰੱਖੇ, ਸਭ ਦੇ ਪਿਤਾ ਸ਼੍ਰੀ ਨੂੰ ਸਲਾਮਤ ਰੱਖੇ, ਉਹਨਾਂ ਦੇ ਕਾਰੋਬਾਰ, ਕਬੀਲੇ, ਛੋਟੇ ਛੋਟੇ ਬੱਚਿਆਂ ਨੂੰ ਵੀ ਰੱਬ ਤੰਦਰੁਸਤੀਆਂ ਬਖਸ਼ੇ, ਮਨਦਰੁਸਤੀਆਂ, ਖੂਬਸੂਰਤੀਆਂ ਬਖਸ਼ੇ। ਰੱਬ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਔਰ ਜਿਸ ਸਰਜ਼ਮੀਂ ਨੇ ਮੈਨੂੰ ਪੈਦਾ ਕੀਤਾ, ਇਹ ਸਰਜ਼ਮੀਂ ਹਮੇਸ਼ਾ ਸ਼ਾਦ ਔਰ ਆਬਾਦ ਰਵੇ। ਔਰ ਜਿੱਥੇ ਗੁਰੂ ਦਸਵੇਂ ਪਾਤਸ਼ਾਹ ਸਾਹਿਬ ਖੁਦ ਆ ਕੇ ਜਿਨ੍ਹਾਂ ਨੇ ਇੱਥੇ ਦਾਤਣ ਗੱਡੀ ਸੀ, ਔਰ ਉਹਨਾਂ ਦੇ ਮੈਨੂੰ ਯਾਦ ਹੈ ਬਚਪਨ ਦੇ ਵਿੱਚ ਅਸੀਂ ਜਿੱਥੇ ਇਸ਼ਨਾਨ ਕਰਦੇ ਆਂ ਲੋਕ, ਉਸ ਨੂੰ ਪਿਆਰ ਨਾਲ ਇਸ਼ਨਾਨ ਕਰਦੇ ਸੀ, ਪਰ ਅਸੀਂ ਜਦੋਂ ਬੱਚੇ ਹੁੰਦੇ ਸੀ, ਅਸੀਂ ਤਾਂ ਸਵਿਮਿੰਗ ਪੂਲ ਬਣਾ ਕੇ ਆਪਣੀ ਜਿਹੜੀ ਟ੍ਰੇਨਿੰਗ ਲੈਂਦੇ ਹੁੰਦੇ ਸੀ। ਪਰ ਫਿਰ ਸਾਡੇ ਛਿੱਤਰ ਵੀ ਪੈਂਦੇ ਹੁੰਦੇ ਸੀ। ਬਾਬਾ ਜੀ ਕਿਤੇ ਆ ਕੇ ਡਾਂਟਦੇ ਹੁੰਦੇ ਸੀਗੇ। ਸਿੰਘ ਸਾਹਿਬ ਜਿਹੜੇ ਜਥੇਦਾਰ ਸੀਗੇ, ਉਹ ਕਹਿੰਦੇ, "ਓਏ ਭੱਜ ਓਏ।"
ਥੱਲੇ ਭੋਰਾ ਸਾਹਿਬ ਵੀ।
ਥੱਲੇ ਭੋਰਾ ਸਾਹਿਬ, ਉਹਨਾਂ ਦੇ ਦਰਸ਼ਨ ਕੀਤੇ ਵੇ ਸਾਰੀਆਂ। ਸੋ ਇਹ ਯਾਦਾਂ ਹੀ ਹੈ ਬਾਬਿਓ ਸਾਰੀਆਂ, ਔਰ ਯਾਦਾਂ ਨੂੰ ਸਮੇਟ ਕੇ ਲੈ ਕੇ ਚੱਲੇ ਆਂ ਤਾਂ ਕਿ ਇਹਨਾਂ ਯਾਦਾਂ ਨੂੰ ਫਿਰ ਕਿਸੇ ਗੀਤ ਦੇ ਰੂਪ 'ਚ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਸਕਾਂ, ਆਪਣੀ ਆਡੀਅੰਸ ਦੇ ਸਾਹਮਣੇ, ਆਪਣੇ ਪਿਆਰੇ ਦੇ ਸਾਹਮਣੇ, ਉਹਨਾਂ ਦੀ ਤੱਕੜੀ ਦੇ ਵਿੱਚ ਖਰੇ ਉਤਰ ਸਕੀਏ। ਹੈਂ ਜੀ, ਬਸ ਇੰਨੀ ਕੁ ਆਸ਼ਾ ਔਰ ਅਭਿਲਾਸ਼ਾ ਰੱਖਦੇ ਹੋਏ, ਤੁਹਾਡੀ ਸਾਰਿਆਂ ਦੀ ਲੰਮੀ ਉਮਰ ਦੀ ਦੁਆ ਮੰਗਦੇ ਹੋਏ ਮਾਫੀ ਚਾਹੁੰਦਾ। ਕੋਈ ਗਲਤੀ ਹੋ ਗਈ, ਗੁਸਤਾਖੀ ਹੋਵੇ, ਕਿਸੇ ਨੂੰ ਧੱਕਾ ਮੁੱਕੀ ਵੱਜਿਆ ਹੋਵੇ, ਉਸ ਲਈ ਵੀ ਮਾਫੀ ਚਾਹੁੰਦਾ। ਬਹੁਤ ਬਹੁਤ ਮਿਹਰਬਾਨੀ।